ਹਾਂਜੀ ਭਾਜੀ, ਉਰੇ ਅੱਜ ਕੀ ਚੱਕਰ ਹੈ ਜੀ? ਉਰੇ ਐਂ ਲੱਗ ਰਿਹਾ ਜਿਵੇਂ ਮੇਲਾ ਲੱਗ ਰਿਹਾ ਹੈਗਾ, ਉਰੇ ਝੂਲੇ ਝੂਲੇ ਨੇ ਜਾਂ ਕੋਈ ਕਿਵੇਂ ਹੈ?
ਇਹ ਬੱਚਿਆਂ ਦੀ ਪਾਰਕ ਵਾਲੀ ਆਈਟਮਾਂ ਦਾ ਧਮਾਕਾ ਕਰਿਆ ਨਵਾਂ।
ਓਕੇ ਓਕੇ।
ਨਵੀਆਂ ਨਵੀਆਂ ਆਈਟਮਾਂ ਬਣਾਈਆਂ ਨੇ ਆਪਾਂ, ਜਿਵੇਂ ਪਹਿਲਾਂ ਲੋਹੇ 'ਚ ਹੁੰਦੀਆਂ ਸੀ ਹੋਰ, ਇਹ ਸਾਰੀਆਂ ਫਾਈਬਰ ਦੀਆਂ, ਪਲਾਸਟਿਕ ਦੀਆਂ, ਲੋਹੇ ਦੀਆਂ ਮਿਲਣਗੀਆਂ। ਇੱਥੋਂ ਦਿਖਾਵਾਂ ਸ਼ੁਰੂ ਤੋਂ।
ਹਾਂਜੀ ਹਾਂ, ਪਹਿਲਾਂ ਨਾਲੇ ਐਂ ਵੀ ਦਿਖਾਓ ਆਪਾਂ ਆਏ ਕਿੱਥੇ ਆਏਗੇ।
ਆਪਾਂ ਤੁਸੀਂ ਆਏ ਹੋ ਸੰਗਰੂਰ।
ਹਾਂਜੀ।
ਪੁਲਿਸ ਲਾਈਨ ਦੇ ਸਾਹਮਣੇ, ਬੱਗੂਆਣੇ ਨੂੰ ਰਸਤਾ ਆਉਂਦਾ, ਗੁਰਦੁਆਰੇ ਦੇ ਬੈਕ ਸਾਈਡ ਤੇ ਆਪਣੀ ਫੈਕਟਰੀ ਹੈ।
ਪੁਲਿਸ ਲਾਈਨ ਦੇ ਸਾਹਮਣੇ, ਹਾਂਜੀ।
ਇਹ ਆਪਣੀ ਫੈਕਟਰੀ ਦਾ ਐਡਰੈਸ ਹੈ, GK Sports।
ਓਕੇ ਜੀ,
ਇਹ ਆਪਣੇ ਮੋਬਾਈਲ ਨੰਬਰ ਹੋ ਗਏ।
ਬਸ ਠੀਕ ਹੈ ਜੀ। ਫਿਰ ਹੁਣ ਦੱਸੋ ਫਿਰ ਹੁਣ ਉਰੇ ਕੀ ਹੈ?
ਠੀਕ ਹੈ, ਆ ਜਾਓ ਇੱਧਰੋਂ, ਇੱਧਰੋਂ ਆ ਜਾਓ। ਆਹ ਦੇਖੋ ਜੀ, ਇਹ ਮੈਰੀ ਰਾਉਂਡ ਨੇ,
ਮੈਰੀ ਰਾਉਂਡ
ਲੋਹੇ ਦੇ ਨੇ ਜੀ ਇਹ ਵਾਲੇ।
ਲੋਹੇ ਦੇ?
ਹਾਂ,
ਇਹ ਤਾਂ ਲੋਹੇ ਹੀ ਹੈ ਜੀ। ਇਹ ਵੀ powder coating paint, ਠੀਕ ਹੈ,
Powder coating paint, ਸਭ ਤੋਂ ਇਦੋਂ ਉੱਪਰ ਕੋਈ ਪੇਂਟ ਨਹੀਂ। ਇਹ ਲੋਹੇ ਦੇ ਹੋ ਗਏ। ਇਹ ਜਿਹੜੇ ਬੈਠ ਕੇ ਘੁੰਮਦੇ ਨੇ ਬੱਚੇ, ਉਹ ਨੇ ਵੱਡਾ ਟਰੱਕ ਵਾਲੀ ਹੱਬ ਲਾਈ ਹੁੰਦੀ ਹੈ ਮਜ਼ਬੂਤ ਇਹਦੇ ਵਿੱਚ।
ਠੀਕ ਹੈ ਜੀ,
ਇਹ ਫਾਈਬਰ ਦੀ ਸੀਟ ਵਾਲੇ ਨੇ। ਬਾਕੀ ਐ ਦੇਖੋ, ਜਿਹੜੇ ਬੱਚੇ ਫੜਦੇ ਨੇ, ਹੈਂਡ ਗ੍ਰਿਪ ਵਗੈਰਾ ਲੱਗੇ ਹੋਏ ਨੇ।
ਠੀਕ ਹੈ ਜੀ,
ਐ ਨਹੀਂ ਹੈਗਾ ਵੀ ਉਹੀ ਲੋਹੇ ਦਾ। ਇਹ ਸੀਸਾ ਹੋ ਗਿਆ, ਉੱਚਾ ਨੀਵਾਂ ਲੋਹੇ ਦੀ ਸੀਟਾਂ ਵਾਲਾ।
ਠੀਕ ਹੈ ਜੀ।
ਇੱਧਰ ਫੇਰ ਮੈਰੀ ਰਾਉਂਡ ਆ ਗਏ।
ਬਾਕੀ ਇਹਦੇ ਵਿੱਚ ਪਲਾਸਟਿਕ ਕਿਤੇ ਨਹੀਂ ਯੂਜ਼ ਕੀਤੀ ਹੋਈ ਹੈ?
ਨਹੀਂ, ਪਲਾਸਟਿਕ ਚੱਲਦਾ ਨਹੀਂ ਨਾ, ਪਲਾਸਟਿਕ ਕਰੈਕ ਹੋ ਜਾਂਦਾ। ਸਭ ਫਾਈਬਰ ਹੈ, ਹੈਵੀ ਮਾਲ ਹੈ। ਇਹ ਖੜ ਕੇ ਭੱਜਣ ਵਾਲੇ ਮੈਰੀ ਰਾਉਂਡ। ਠੀਕ ਹੈ ਜੀ।
ਨਹੀਂ, ਜਿਵੇਂ ਇਹ ਅੱਜ ਉਰੇ ਬਾਹਰ ਕਿਵੇਂ ਰੱਖੇ ਹੋਏ ਨੇਗੇ ਜਿਵੇਂ ਇਹ?
ਇਹ ਮਾਲ ਭੇਜਣਾ ਵੀਰੇ।
ਅੱਛਾ ਜੀ,
ਹਾਂ, ਬਣਾਉਂਦੇ ਹੋਏ ਕਈ ਦਿਨ ਹੋ ਗਏ ਨਾ, ਹੁਣ ਸਾਫ ਸੁਫ ਕਰਕੇ ਪੈਕਿੰਗ ਪੂਕਿੰਗ ਕਰਕੇ ਭੇਜਣਾ ਹੈਗਾ।
ਓਕੇ ਓਕੇ, ਠੀਕ ਹੈ ਜੀ,
ਹਾਂ ਜੀ, ਆਹ ਦੇਖੋ ਜੀ, ਇਹ ਸਲਾਈਡ ਹੈ, ਕਾਰਟੂਨ। ਇਹ ਐ ਨਹੀਂ ਦੇਖਣ ਨੂੰ ਐ ਨਹੀਂ ਲੱਗਦਾ ਵੀ ਫੋਟੋ ਹੈ, ਪੂਰਾ ਉੱਭਰਿਆ ਹੋਇਆ ਹੈ ਕਾਰਟੂਨ।
ਠੀਕ ਹੈ ਜੀ।
ਬਹੁਤ ਵਧੀਆ ਲੱਗਦੀ ਹੈ ਸਲਾਈਡ। ਅੱਗੇ ਇਹਦੇ ਰੋਲਰ ਸਲਾਈਡ ਲੱਗੀ ਹੈ
ਇਹ ਪਹਿਲਾਂ ਨਾਲੋਂ ਡਿਫਰੈਂਟ ਹੈਗਾ ਪਹਿਲਾਂ।
ਐਵੇਂ। ਹਾਂ, ਇਹ ਰੋਲਰ ਸਲਾਈਡ ਡਿਫਰੈਂਟ ਹੈ, ਬਹੁਤ ਘੱਟ ਮਿਲੂਗੀ ਤੁਹਾਨੂੰ ਲੱਗੀ ਹੋਈ, ਬਹੁਤ ਘੱਟ। ਆਹ ਦੇਖੋ ਰੋਲਰ, ਇਹਦੀ ਥਾਂ ਰੋਲਰ ਸਲਾਈਡ ਨਹੀਂ ਪਸੰਦ, ਆਹ ਵਾਲੀ ਸਲਾਈਡ ਵੀ ਆਪਾਂ ਲਗਾ ਸਕਦੇ ਹਾਂ। ਸਿੰਪਲ ਸਲਾਈਡਾਂ ਵੀ ਲੱਗ ਜਾਣਗੀਆਂ।
ਠੀਕ ਹੈ ਜੀ,
ਇਹ ਲੋਹੇ ਦੀ ਹੋ ਗਈ ਜਿਵੇਂ। ਤੇ ਆਹ ਦੇਖੋ, ਆਹ ਬੱਚਿਆਂ ਦੇ ਮੈਰੀ ਰਾਉਂਡ।
ਹਾਂਜੀ
ਇਹ ਜਿਵੇਂ ਉਹ ਤੇ ਖੜ ਕੇ ਭੱਜਦੇ ਨੇ, ਇਹ ਤੇ ਬੈਠ ਕੇ ਘੁਮਾਉਂਦੇ ਨੇ ਇਹਨੂੰ, ਬਹਿ ਜਾਂਦੇ ਨੇ ਬੱਚੇ ਆਰਾਮ ਨਾਲ, ਕੁਝ ਖੜੇ ਹੋ ਗਏ, ਕੁਝ ਬੈਠ ਗਏ।
ਹਾਂਜੀ, ਬੈਠ ਕੇ ਠੀਕ,
ਨਾਲੇ ਇਹ ਵੀਰੇ, ਇਹ ਨਾ ਲੋਹਾ ਨਹੀਂ ਹੈ, ਇਹਦਾ ਜਿਹੜਾ ਬੇਸ ਹੈ ਸਾਰਾ ਫਾਈਬਰ ਦਾ ਹੈ।
ਓਕੇ ਜੀ,
ਥੱਲੋਂ ਜਾਲ ਬਣਾ ਕੇ ਨਾ, ਹੈਵੀ ਫਾਈਬਰ ਦਾ ਬੇਸ ਬਣਾ ਕੇ ਫੇਰ ਲਾਇਆ ਹੋਇਆ, ਇਹਨੂੰ ਜੰਗ ਨਹੀਂ ਲੱਗਦੀ, ਕੁਛ ਨਹੀਂ ਹੁੰਦਾ।
ਓਕੇ, ਹਾਂਜੀ,
ਐਂ ਆਹ ਸੀਟਾਂ ਨੇ।
ਮਤਲਬ ਕਿ ਇਹ ਵੀ ਲਾਈਫ ਟਾਈਮ ਗਾਰੰਟੀ ਵਾਲਾ ਸਿਸਟਮ ਹੈ।
ਹਾਂ, ਤੇ ਜਿਵੇਂ ਜਿਹੜੇ ਨਟ ਬੋਲਟ ਹੁੰਦੇ ਨੇ, ਤੁਸੀਂ ਦੇਖੋ ਐਂ ਖੁੱਲੇ ਮਿਲਣਗੇ ਤੁਹਾਨੂੰ।
ਠੀਕ ਹੈ ਜੀ,
ਇਹਨਾਂ 'ਚ ਦੇਖੋ ਕੋਈ ਨਟ ਬੋਲਟ ਕੁਛ ਨਹੀਂ ਦਿਖੂਗਾ, ਨਾ ਚੁੱਭੂਗਾ ਨਾ ਦਿਖੂਗਾ।
ਠੀਕ ਠੀਕ
ਠੀਕ ਹੈ ਜੀ। ਇਹ ਆਪਣਾ ਸੀਸਾ ਹੋ ਗਿਆ ਚਾਰ ਬੱਚਿਆਂ ਵਾਲਾ। ਪਾਈਪ ਦੇਖੋ ਜੀ ਕਿੰਨਾ ਮੋਟਾ, ਨਲਕੇ ਵਾਲਾ ਹੀ ਹੈ।
ਹੈ ਜੀ।
ਨਾ ਨਾ, ਇਹ ਤਾਂ ਹੈ, ਦੇਖਣ 'ਚ ਲੱਗ, ਹਾਂ,
ਨਲਕੇ ਵਾਲਾ ਪਾਈਪ ਹੁੰਦਾ ਹੈ, 3.5 ਇੰਚੀ ਪਾਈਪ ਹੈ।
ਮਗਰ ਦੇਖਣ 'ਚ ਸਾਰੀ ਪਲਾਸਟਿਕ ਹੀ ਲੱਗ ਰਹੀ ਹੈ।
ਹਾਂ, ਪਾਊਡਰ ਕੋਟਿੰਗ ਪੇਂਟ ਹੈ ਨਾ ਜੀ। ਇਹ ਵੀ ਸੀਸਾ ਹੈ। ਇਹ LNDP ਦੀਆਂ ਸੀਟਾਂ ਨੇ, ਬਹੁਤ ਵਧੀਆ ਕੁਆਲਿਟੀ, ਸਪਰਿੰਗ ਵਾਲਾ, ਇਹਨੂੰ ਮੂਨ ਸੀਸਾ ਕਹਿੰਦੇ ਨੇ।
ਓਕੇ ਜੀ।
ਹਾਂਜੀ, ਸੀਸਾ ਬਹੁਤ ਪ੍ਰਕਾਰ ਦੇ ਨੇ। ਆਹ ਦੇਖੋ, ਇਹ ਡਸਟਬਿਨ ਨੇ ਜੀ।
ਆਹ ਕੀ ਕਿਹੜੇ ਟੋਏ ਨੇ ਜੀ? ਅੱਛਾ ਜੀ, ਦੇਖਣ 'ਚ ਤਾਂ ਐਂ ਲੱਗ ਰਿਹਾ ਜਿਵੇਂ ਕੋਈ ਟੋਏ ਹੋਣ ਇਹ।
ਹਾਂਜੀ, ਹਾਂ, ਸਭ ਡਸਟਬਿਨ ਨੇ ਜੀ ਇਹ। ਅੱਜ ਕੱਲ੍ਹ ਜਿਵੇਂ ਹੋਟਲਾਂ 'ਚ, ਸੰਸਥਾ 'ਚ, ਹਸਪੀਟਲ 'ਚ, ਪਾਰਕਾਂ 'ਚ ਐਦਾਂ ਦੇ ਹੀ ਚੱਲਦੇ ਨੇ। ਇਹ ਡਸਟਬਿਨ ਆ ਗਏ, ਇਹ ਆਪਣੇ ਬੱਤਖ, ਸ਼ੇਰ ਸਾਰੇ।
ਹੂੰ
ਇਹ ਰੋਕਰ ਆ ਗਿਆ ਐਵੇਂ ਛੋਟੇ ਬੱਚਿਆਂ ਦਾ।
ਹੂੰ
ਇਹ ਸਪਰਿੰਗ ਰਾਈਡਰ ਨੇ।
ਠੀਕ ਹੈ।
ਇਹਦੇ ਵਿੱਚ ਇੱਕ ਖਾਸ ਗੱਲ ਹੋਰ ਹੈ ਵੀਰੇ, ਇਹ ਇੱਕ ਤਾਂ ਫਾਈਬਰ ਦੇ ਨੇ ਪੂਰੇ ਹੈਵੀ, ਤੇ ਜਿਹੜਾ ਇਹਦਾ ਸਪਰਿੰਗ ਹੈ ਨਾ, ਕੋਈ ਜਿਹੜਾ ਸਸਤਾ ਦਿੰਦੇ ਨੇ ਆਨਲਾਈਨ ਵਗੈਰਾ, ਉਹਦਾ ਕੀ ਹੈ, ਉਹ ਦੇਸੀ ਸਰੀਏ ਦਾ ਮੁੜਿਆ ਹੁੰਦਾ।
ਕਿਆ ਜੀ? ਠੀਕ ਹੈ ਜੀ। ਹੂੰ ਹੂੰ
ਓਰੀਜਨਲ ਟਾਟਾ ਦਾ ਸਪਰਿੰਗ ਹੈ, ਰੇਲ ਗੱਡੀ ਦਾ, ਫੁੱਲ ਗਰੰਟੀ।
ਓਕੇ,
ਜੇ ਕੋਈ ਇਹਨੂੰ ਡੁਪਲੀਕੇਟ ਸਾਬਤ ਕਰ ਦੇ ਤਾਂ ਪੂਰਾ ਝੂਲਾ ਫ੍ਰੀ।
ਹਾਂਜੀ, ਠੀਕ ਹੈ ਜੀ।
ਠੀਕ ਹੈ ਨਾ ਜੀ। ਆ ਬੱਤਖ ਆ ਗਈ, ਆ ਮੋਟਰਸਾਈਕਲ ਆ ਗਿਆ।
ਲਓ ਜੀ। ਹਾਂਜੀ
ਇਹਦੇ ਤਾਂ ਬੱਚੇ ਐ ਨਜ਼ਾਰੇ ਲੈਂਦੇ ਨੇ ਬੈਠ ਕੇ, ਜਿਹੜੇ ਮੇਲਿਆਂ 'ਚ ਪੈਸੇ ਲੈਂਦੇ ਨੇ ਨਾ, ਉਹ ਵੀ ਫੇਲ ਨੇ।
ਹਾਂਜੀ, ਓਕੇ ਓਕੇ, ਇਹ ਘਰਾਂ 'ਚ ਵੀ ਲੱਗ ਜਾਂਦੇ ਨੇਗੇ?
ਮੋਟਰ ਘਰਾਂ 'ਚ ਵੀ ਲਾਉਂਦੇ ਨੇ ਜੀ।
ਓਕੇ ਓਕੇ ਓਕੇ,
ਬਹੁਤ ਘਰਾਂ ਵਾਸਤੇ ਜਿਵੇਂ ਆਪਾਂ ਕੰਬਾਈਨ ਬਣਾ ਦਿੰਨੇ ਆ ਜਿਮ, ਜਿਹੜੀ ਆਊਟਡੋਰ ਜਿਮ ਹੈ, ਇੱਕ ਮਸ਼ੀਨ ਦੇ ਅੰਦਰ 4-4 5-5 ਮਸ਼ੀਨਾਂ।
ਹਾਂਜੀ,
ਸਾਨੂੰ ਫੋਨ ਕਰਨਗੇ, ਅਸੀਂ ਉਹ ਵੀ ਦੱਸ ਦਾਂਗੇ।
ਓਕੇ ਜੀ, ਓਕੇ ਓਕੇ,
ਤੇ ਆਹ ਦੇਖੋ, ਇਹ ਘੋੜਾ ਆ ਗਿਆ।
ਹਾਂਜੀ।
ਰੰਗ ਬਹੁਤ ਹੁੰਦੇ ਨੇ, ਪੀਲਾ ਵੀ ਹੁੰਦਾ, ਗ੍ਰੇ ਵੀ ਹੁੰਦਾ, ਹੋਰ ਵੀ ਹੁੰਦਾ। ਆਹ ਸਲਾਈਡ ਹੋ ਗਈ। ਸਲਾਈਡ ਦੇਖੋ ਵੀਰੇ, ਇੱਕ ਤਾਂ ਫਾਈਬਰ ਦੀ ਬਣਾਉਂਦੇ ਨੇ ਨਾ, ਕੀ ਕਰਦੇ ਨੇ ਕਿ ਫਾਈਬਰ ਦੀ ਬਣਾ ਕੇ ਪੇਂਟ ਕਰਤਾ, ਇਹਦੇ ਉੱਤੇ ਪੇਂਟ ਨਹੀਂ ਹੋਇਆ ਹੋਇਆ, ਇਹਦੇ ਵਿੱਚ ਪੇਂਟ ਹੈ, ਜੈਲ ਕੋਟ ਵਿੱਚ ਹੈ।
ਹੂੰ ਹਾਂਜੀ, ਇਹਦੇ ਵਿੱਚ ਪਏ
ਜਿੰਨੀ ਇਹ ਘਿਸੂਗੀ ਉਨੀ ਇਹਨੇ ਚਮਕਦੀ ਜਾਣਾ ਹੋਰ ਹੀ।
ਚਮਕਦੀ ਆ,
ਨਾਲੇ ਫਸਟ ਦੀ ਫਰੈਸ਼ ਦੀ ਫਾਈਬਰ ਹੈ।
ਮਤਲਬ ਕੁਆਲਿਟੀ ਵਾਈਜ਼ ਤੁਸੀਂ ਕੰਪਰੋਮਾਈਜ਼ ਨਹੀਂ ਕਰਦੇ ਹੈਗੇ।
ਕੁਆਲਿਟੀ ਜਿੰਨੀ ਕਦੇ ਫਿਰ ਸਾਡੀ ਦੁਕਾਨਦਾਰੀ ਖਰਾਬ ਹੁੰਦੀ ਹੈ ਜੀ, ਮੁੜ ਕੇ ਗਾਹਕ ਨਹੀਂ ਆਉਂਦਾ।
ਤੁਹਾਨੂੰ ਕਿੰਨੇ ਕੁ ਸਾਲ ਹੋ ਗਏ ਇਹ ਕੰਮ ਕਰਦੇ ਨੂੰ ਜੀ?
ਮੈਂ ਤਾਂ 30 ਸਾਲ ਹੋ ਗਏ ਜੀ।
30 ਸਾਲ ਹੋ ਗਏ।
ਹਾਂਜੀ। ਆ ਜਿਵੇਂ ਹੁਣ ਸਲਾਈਡ ਤੁਸੀਂ ਦੇਖਿਓ ਕਿਤੇ, ਐ ਚੌਂਕੀ ਬਣਾ ਕੇ ਪਿੱਛੇ ਪੌੜੀ ਲਾ ਦਿੰਦੇ ਆ, ਇੱਕ ਡੰਡਾ ਖੜਾ ਕਰ ਦਿੰਦੇ ਆ, ਪਰ ਆਪਾਂ ਪੂਰਾ ਸਟੈਂਡ ਬਣਾ ਕੇ ਲਾਉਂਦੇ ਆ ਪ੍ਰੋਪਰ, ਵੀ ਹਿੱਲੇ ਨਾ, ਥੱਲੋਂ ਵੀ ਐ ਜਾਲ ਫਾਈਬਰ ਲਗਾ ਕੇ ਸਾਰੇ ਕਿਤੇ ਫੇਰ ਬਣਦਾ।
ਹਾਂਜੀ, ਠੀਕ ਹੈ ਜੀ। ਕਿੱਥੇ ਕਿੱਥੇ ਤੱਕ ਤੁਸੀਂ ਅੱਜ ਕੱਲ੍ਹ ਆਰਡਰ ਭੁਗਤਾ ਰਹੇ ਹੋ ਮੇਰਾ?
ਮੇਰਾ ਮਾਲ ਵੀਰੇ ਬਿਹਾਰ, ਜੰਮੂ ਕਸ਼ਮੀਰ, Punjab, ਹਿਮਾਚਲ, ਹਰਿਆਣਾ, ਰਾਜਸਥਾਨ, ਹਾਂ ਦੂਜੀ ਸਟੇਟਾਂ ਦਾ ਤਾਂ ਨਹੀਂ ਫੜ ਸਕਦੇ, ਉਹਨਾਂ ਦੀ ਭਾਸ਼ਾ ਨਹੀਂ ਸਾਨੂੰ ਸਮਝ ਆਉਂਦੀ।
ਸਾਰੇ ਕਿਤੇ ਜਾ ਰਿਹਾ ਹੈਗਾ।
ਫੋਨ ਤਾਂ ਸਾਡੇ ਲਈ ਉੜੀਸਾ, ਕੇਰਲਾ, ਉੱਧਰ ਐ ਵੀ ਆਉਂਦੇ ਨੇ, ਫਿਰ ਉਹਨਾਂ ਭਾਸ਼ਾ ਦਾ ਰੌਲਾ ਪੈ ਜਾਂਦਾ, ਸਮਝ ਨਹੀਂ ਆਉਂਦੀ ਹੈਗੀ।
ਓਕੇ, ਤੇ ਅੱਜ ਵਾਲਾ ਆਰਡਰ ਕਿੱਥੇ ਜਾ ਰਿਹਾ ਤੁਹਾਡਾ ਇਹ?
ਇਹ ਲੁਧਿਆਣੇ ਜਾ ਰਿਹਾ ਜੀ।
ਅੱਛਾ, ਇਹ ਲੁਧਿਆਣੇ ਜਾ ਰਿਹਾ ਹੈਗਾ।
ਹਾਂ, ਇਹ ਲੁਧਿਆਣੇ ਦਾ ਆਰਡਰ ਹੈ ਜੀ।
ਓਕੇ,
ਬਾਕੀ ਆਪਾਂ ਤੁਹਾਨੂੰ ਵਰਕਸ਼ਾਪ ਦਿਖਾ ਦਿੰਦੇ ਅੰਦਰ ਆਪਣੀ।
ਹਾਂਜੀ ਹਾਂ, ਚਲੋ ਜੀ ਚਲੋ।
ਆਪਣੀ ਵਰਕਸ਼ਾਪ ਹੈ ਜੀ। ਕੰਮ ਤਾਂ ਅੱਜ ਫਿਰ ਵੀਡੀਓ ਬਣਾਉਣੀ ਹੈ ਤਾਂ ਕਰਕੇ ਰੋਕਣਾ ਪੈਂਦਾ, ਨਹੀਂ ਖੜਕਾ ਹੁੰਦਾ।
ਹਾਂਜੀ।
ਆਹ ਦੇਖੋ, ਜਿਵੇਂ ਜਿੰਨੇ ਪਾਈਪ ਵਗੈਰਾ ਨੇ ਸਾਰੇ ਬ੍ਰਾਂਡਡ ਸ਼ੀਟ ਦਾ ਮਾਲ ਹੁੰਦਾ, ਸਾਰੀਆਂ ਵਧੀਆ ਮਸ਼ੀਨਾਂ ਨਾਲ ਮਤਲਬ ਬਣਾਉਂਦੇ ਆ।
ਓਕੇ ਓਕੇ, ਇਹ ਕੱਚਾ ਮਾਲ ਪਿਆ ਮਤਲਬ ਕਿ ਤੁਹਾਡੇ ਕੋਲ ਜਿਹੜੇ ਤਿਆਰ ਕਰ ਰਹੇ ਹੋ?
ਕੱਚਾ ਮਾਲ ਪਿਆ, ਜਿਹੜੇ ਕਾਰੀਗਰ ਨੇ। ਹਾਂ, ਕਾਰੀਗਰ ਵੀ ਐ ਨਹੀਂ ਅਨਟ੍ਰੇਨਡ ਮੁੰਡੇ ਨਹੀਂ ਰੱਖਦੇ, ਪੂਰੇ ਟ੍ਰੇਨਿੰਗ ਵਾਲੇ ਬੰਦੇ ਰੱਖੀਦੇ ਨੇ ਕਿ ਕੰਮ 'ਚ ਨਾ ਕੰਪਲੇਂਟ ਆਵੇ ਕੋਈ ਵੀ ਆਪਾਂ ਨੂੰ।
ਹਾਂਜੀ।
ਮਾਲ ਬਾਕੀ ਆ ਵੀ ਪਿਆ ਦੇਖੋ, ਇੱਧਰ ਵੀ ਆ ਪਿੰਗਾਂ ਪਈਆਂ ਨੇ ਵੀਰੇ, ਜਿੰਨੀਆਂ ਮਰਜ਼ੀ ਪਿੰਗਾਂ ਪਈਆਂ ਨੇ।
ਬਾਕੀ
ਹਲਕੀ ਭਾਰ, ਜਿਵੇਂ ਇਹ ਪਿੰਗ ਥੋੜੀ ਹਲਕੀ ਹੈ, ਉਹ ਪਿੰਗ ਹੈਵੀ ਹੈ।
ਹਾਂਜੀ, ਠੀਕ ਠੀਕ
ਇਹ ਪਿੰਗਾਂ ਦੋ ਦੋ ਵਾਲੀਆਂ ਨੇ, ਆ ਜਿਹੜੀਆਂ ਖੜੀਆਂ ਨੇ ਤਿੰਨ ਤਿੰਨ ਵਾਲੀਆਂ ਨੇ।
ਠੀਕ ਹੈ ਜੀ।
ਫਾਈਬਰ ਦੀਆਂ ਸ਼ੀਟਾਂ ਹੋਰ ਸਾਰਾ ਕੁਝ ਮਿਲੂਗਾ। ਸਪੋਰਟਸ ਦੀਆਂ ਬਹੁਤ ਆਈਟਮਾਂ ਨੇ ਆਪਣੇ ਕੋਲੇ।
ਠੀਕ ਹੈ ਜੀ।
ਹਾਂਜੀ।
ਤੇ ਉਰੇ ਸਟਾਰਟਿੰਗ ਮਤਲਬ ਕਿ ਕਿੰਨੇ ਕੁ ਪ੍ਰਾਈਸ ਤੋਂ ਹੋ ਜਾਂਦੇ ਜੇ ਅਗਰ ਕਿਸੇ ਨੇ ਘਰੇ ਵੀ ਲਵਾਉਣਾ ਹੋਵੇ?
ਆਈਟਮ ਦੀ ਸਟਾਰਟਿੰਗ ਤਾਂ ਵੀਰੇ ਆਪਣੇ ਤੋਂ ਤੁਸੀਂ ਐਂ ਲਗਾ ਲਓ 5000 ਤੋਂ ਸਟਾਰਟ ਹੋ ਜਾਂਦੀ ਹੈ ਆਈਟਮ।
ਓਕੇ ਜੀ।
35,000, 40,000, 50,000, 3 ਲੱਖ, 4 ਲੱਖ, ਕਾਫੀ ਵੱਡੇ ਵੱਡੇ ਝੂਲੇ ਹੁੰਦੇ ਨੇ।
ਠੀਕ ਹੈ ਜੀ। ਠੀਕ ਹੈ ਜੀ।
ਪ੍ਰਾਈਸ ਵੀ ਸਸਤਾ, ਆਪਾਂ ਤਾਂ ਕੁਆਲਿਟੀ ਦਾ ਮਾਲ ਬਣਾਉਂਦੇ ਆ ਵੀਰ ਜੀ।
ਬਸ ਠੀਕ ਹੈ ਜੀ।
ਠੀਕ ਹੈ ਨਾ? ਅਗਲਾ ਕਹੇ ਵੀ 1000 ਰੁਪਏ ਸਸਤਾ ਮਿਲਦਾ, ਉਹ ਕੰਮ ਨਹੀਂ ਆਪਾਂ ਕਰਦੇ ਹੈਗੇ, ਤਾਂ ਕੁਆਲਿਟੀ ਦਾ ਮਾਲ ਵੇਚਦੇ। ਅਗਲੇ ਨੂੰ ਵੀ ਕਹਿੰਦਾ ਭਾਈ ਜਿੱਥੇ 10 ਲਵਾਉਣਾ 9 ਲਵਾ ਲਓ, ਪਰ ਵਧੀਆ ਲਵਾਓ ਚੱਲਣ ਵਾਲੀਆਂ ਚੀਜ਼ਾਂ।
ਠੀਕ ਹੈ ਜੀ। ਠੀਕ ਹੈ ਜੀ।
ਜਿਹੜਾ ਭੈਣ ਭਾਈ ਕੋਈ ਫੋਨ ਕਰੂਗਾ ਹੋਰ ਜਿੱਥੇ ਅਸੀਂ ਲਗਾਏ ਨੇਗੇ ਉਹਨਾਂ ਨੂੰ ਵੀਡੀਓ ਉਹ ਵੀ ਭੇਜ ਦਾਂਗੇ, ਜਾ ਕੇ ਦੇਖ ਆਉਣ ਹੋਰ ਵੀ ਕੀ ਚੀਜ਼ ਹੈ ਕੀ ਨਹੀਂ।
ਠੀਕ ਹੈ ਜੀ।
ਪਲੇ ਸਟੇਸ਼ਨ ਵਗੈਰਾ ਵੀ ਬਣਾਉਂਦੇ ਆ ਆਪਾਂ।
ਠੀਕ ਹੈ ਜੀ।
ਠੀਕ ਹੈ। ਮੈਂ ਇੱਕ ਗੱਲ ਹੋਰ ਕਹਿਣਾ ਚਾਹੂੰਗਾ ਸਾਰੇ ਭੈਣ ਭਾਈਆਂ ਨੂੰ, ਇੱਕ ਵਾਰੀ ਸਾਨੂੰ ਸੇਵਾ ਦਾ ਮੌਕਾ ਜ਼ਰੂਰ ਦੇ ਕੇ ਦੇਖੋ, ਸਾਡੀ ਕੁਆਲਿਟੀ ਦੇਖੋ, ਕੰਮ ਦੇਖੋ। ਬਾਕੀ ਇੱਕ ਆਫਰ ਲਗਾਈਏ ਨਾਲ, ਜਿਹੜਾ ਸਾਡੇ ਤੋਂ ਮਤਲਬ ਪੂਰੇ ਪਾਰਕ ਦਾ ਮਾਲ ਖਰੀਦਦਾ ਹੈ, 100 ਕਿਲੋਮੀਟਰ ਤੱਕ ਡਿਲੀਵਰੀ ਫ੍ਰੀ ਹੈ।
ਹਾਂਜੀ। ਠੀਕ ਹੈ ਜੀ।
ਵੀਡੀਓ ਨੂੰ ਸ਼ੇਅਰ ਕਰਕੇ ਲਾਈਕ ਕਰੋ, ਕਮੈਂਟ ਕਰੋ, ਸਕਰੀਨਸ਼ਾਟ ਸਾਨੂੰ ਭੇਜੋ, ਤੁਹਾਨੂੰ ਡਿਲੀਵਰੀ ਫ੍ਰੀ ਦਵਾਂਗੇ।